ਕਿਹਨਾਂ ਨਾਲ? ਰਾਜੂ ਹੋਰਾਂ ਨਾਲ।
ਆ ਵੀ ਗੱਬਣ ਜੇ ਜੋੜੀ ਕਰਨੀ ਆ ਵੀ ਗੱਬਣ।
ਹਾਂ, ਮੈਂ ਜਾਈ ਸੰਤਾਂ ਦੇ ਡੇਰੇ, ਸਾਧ ਬਣਾ ਦੇਣਗੇ ਬੀਬਾ। ਆ ਜਾ ਓਏ ਬੀਬਾ।
ਖੜਾ ਹੋ ਆ ਜਾ।
ਬਾਈ ਨਹੀਂ ਕਰਦੇ।
ਬਾਈ ਨਾਲ ਤਾਂ ਮੈਂ ਕਰ ਦੂੰ, ਬਾਈ ਮਾੜਾ ਮੈਥੋਂ ਡੀਪੂਗਾ।
ਚਲੋ
ਤੂੰ ਬੰਦੇ ਦਾ ਬਲੱਡ ਵੱਜ ਜਾਂਦਾ ਤਾਂ
ਆ ਵੀ ਪੱਠ ਗੱਬਣੇਗੀ ਜੇ ਜੋੜੀ ਕਰਨੀ।
ਚਲੋ, ਕੋਈ ਨਾ, ਜਿਹੜੀ ਫਿਰ ਬਾਈ ਮੜਾ ਉਰੇ।
ਤੂੰ ਤਕੜਾ ਪਹਿਲਵਾਨ ਹੈ।
ਮੈਂ ਕਰਾ ਦੀ। ਕੋਈ ਨਾ, ਕੋਈ ਨਾ, ਮੈਂ
ਕਿਹੜੀ ਆ ਹੋਏ, ਮੈਂ ਤਾਂ ਭੁੱਲ ਗਿਆ।
ਆਪ ਹੀ
ਆਹਾ, ਬੱਕਰੀ ਇੱਕ ਦੇਖ ਲੈ ਇੱਧਰ ਬਾਬਾ, ਉਰੇ ਆ, ਸਾਈਡ ਚ ਆ ਬਾਬਾ, ਕੁੜੀ ਉਰੇ ਆ ਭਾਈ, ਉਰੇ ਆ ਭਾਈ।
ਆਪ ਹੀ ਬਾਈ, ਆਪ ਹੀ ਆਪ।
ਇੱਕ ਦੇਖ ਲੈ ਭਾਈ, ਇਹਨੂੰ ਮੁੜੀ ਨਾ ਜਾਣੀ, ਜਾੜਾਂ ਕਾਇਮ ਨੇ ਬੱਕਰੀ ਦੀਆਂ, ਜੜ ਜੜ ਚੜਦੀ ਆ।
ਜਾਂਦਾ ਸਾਰਾ ਕੁਝ ਚੈੱਕ ਆ, ਕਿਹੜੀ ਕਰ ਲੋ ਜੀ ਗੱਲ ਨਹੀਂ।
ਅੱਗੇ ਤੇਰੀ ਕਿਸਮਤ ਹੈ, ਐ ਤਾਂ ਮੇਰਾ ਨਹੀਂ ਪਤਾ ਰਾਮਪੁਰੇ ਤੋਂ ਕਹਾਂ ਜਾ ਕੇ ਕੀ ਬਣ ਜੇ।
ਇਹਦਾ ਪਤਾ ਸਾਰਾ ਦਿਨ ਹੀ ਪਤਾ, ਪੜੇ ਭੁਲਾ ਬਾਈ ਦਾ ਕਿਹੜੀ ਗੱਲ ਆ।
ਜ਼ਿੰਦਗੀ ਦਾ ਅੱਜ ਮੇਲਾ ਆਪਣਾ ਕੁਛ ਹੋਰ ਹੈ, ਕੱਲ ਨੂੰ ਮੇਲਾ ਹੋਰ ਹੈ।
ਹਾਂ,
ਜਿਹੜੀ ਅੱਜ ਕੱਲ ਬਾਗੀ ਮੂੰਹ ਚੋਂ ਕੱਲ ਨੂੰ ਨਹੀਂ ਆਉਂਦੀ।
ਆਹਾ ਜੀ, ਆਹਾ ਜੀ।
ਹਾਂ, ਬੱਕਰੀ ਬੰਦੇ ਨੇ ਭਾਅ ਬਾਜ਼ਾਰ ਕਰਿਆ।
ਬੱਕੇ ਲਊਗੀ 20 ਦਾ ਲੈ ਜਾਓ।
ਲੈ ਵੀ ਗੱਲ ਸੁਣ ਮਿੱਤਰਾ, ਬੱਕਰੀ ਵੇਚ।
ਲੈ ਲਓ ਜੀ, ਤਾਂ ਵੇਚਣੇ ਥੋੜੀ ਕਰਨੀ ਆ।
ਬਾਬੇ ਦਾ ਹੁਣ ਬਹੁਤ ਥੱਲੀ ਤਰੀਕ ਤੇ ਖੜੇ ਨੇ, ਮੈਂ ਕੀ ਕਰਾਂ? ਤੈਂ ਵੀ
ਜਾਇਜ਼ ਹੀ ਦੱਸਿਆ ਪੈਸੇ।
ਟਾਂਗਾ ਝੋਟੇ ਨਾਲ ਜੋੜਤਾ ਹੈ, ਟਾਂਗਾ ਤਾਂ ਘੋੜੇ ਨਾਲ ਹੀ ਚੱਲੂ।
ਅਗਲਾ 25 25-30 ਹਜ਼ਾਰ ਮੰਗ ਲੈਂਦਾ ਅਗਲਾ, ਉਹਦਾ ਐ ਵੀ ਚੱਲ
ਹਾਂ, ਚੱਲੂਗਾ।
ਹੁਣ ਬਾਬੇ ਕਹਿੰਦੇ ਨੇ ਪੁੱਛ ਲੈ 10 11 ਦੀ, ਕੀ ਕਰਾਂ?
10 11 ਦੀ 10 11 ਦੀ।
ਮੈਨੂੰ ਸੰਗ ਲੱਗੀ ਤੈਨੂੰ ਕਹਿੰਦੇ ਨੂੰ। ਲੈ ਬੱਕਰੀ ਦੇ 12,000 ਦੀ, ਪੂਰਾ ਕਰ 12,000 ਦੀ।
ਆਹੋ। ਨਹੀਂ ਨਹੀਂ, ਮੈਂ ਕਿਹਾ ਨਾ, ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ ਹੈ ਤੱਕ।
ਇੱਥੇ ਆ, ਸਾਈਡ ਚ ਹੋ, ਮੂਵੀ ਵਾਲੇ ਭਾਈ ਕੰਨੀ ਮੂੰਹ ਕਰ।
ਨਾ ਨਾ, ਕੋਈ ਨਾ, ਮੂੰਹ ਹੀ ਲੈ ਕੋਈ ਨਾ।
ਫਿਰ ਮੈਨੂੰ ਦੱਸ ਕੈ ਰੁਪਈਆਂ ਦੀ ਦੇਣੀ ਹੈ?
ਦੱਸ ਹੈਗਾ ਤੇ ਜਾਂਦੇ ਦੇਣ ਵਾਲੀ ਕਰ।
ਉਹ ਜਿਵੇਂ ਕਹਿੰਦੇ ਨੇ ਅਰੇ ਭਾਈ ਮੂਵੀ ਵਾਲੇ ਭਾਈ ਆਂਖ ਮੀਚ ਕੇ ਮੂਵੀ ਬਣਾਣਾ। ਮੈਂ ਤਰੀਕੇ ਸਾਰੇ ਜਾਣਦਾ ਤੁਹਾਨੂੰ ਹਸਾਉਣ ਦੇ।
ਚਲ ਦੇਣ ਲੈਣੀ ਕਰੇਗਾ, ਕਿਹੜੀ ਗੱਲ ਆ, ਜਮਾ ਸਹੀ ਹੈ।
ਨਾ ਗੱਲ ਸਹੀ ਤੇ ਆ ਜਾ। ਨਾ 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 ਨਾ।
ਸਾਢੇ ਬਾਈ ਲੈ ਜਾ, ਜਮਾ ਸਹੀ ਆ।
ਨਹੀਂ ਜਾਇਜ਼ ਹੀ ਯਾਰ,
ਬੱਕਰੀ ਨੇ ਵੀ ਹਸਨ ਦੀਆਂ ਗੱਲਾਂ ਸੌ ਨੇ, 12 ਦਾ ਤਾਂ ਪੂਰੀ 15 ਚ ਦੇ ਦੇ ਬਸ।
ਜੇ ਆਏਗੀ ਨਹੀਂ, ਮੈਂ ਕਿਹਾ ਨਹੀਂ ਰਾਜੂ, ਨਹੀਂ ਆਉਂਦੀ।
ਬਾਬਿਆਂ ਨੂੰ ਖਾਲੀ ਨਾ ਦਰ ਤੋਂ ਮੋੜ, ਖਾਲੀ ਨਾ ਮੋੜ।
ਨਹੀਂ, 15 ਦੀ ਕੋਈ ਆਉਂਦੀ ਨਹੀਂ, ਨਹੀਂ ਦਿੰਦਾ, ਮੈਂ ਕਿਹਾ ਨਹੀਂ ਦਿੰਦਾ, ਨਹੀਂ
ਮਿਲਦੀਆਂ ਨਹੀਂ ਨਾ ਹੁਣ ਆਪਾਂ ਫਿਰ
ਨਾ ਦੇ ਦੇ,
ਮਿਲਦੀਆਂ ਤਾਂ।
ਇੰਨੇ ਆ, ਤੈਨੂੰ ਪਤਾ ਨਹੀਂ ਲੈਨੇ ਆ, ਮਿਲਤ ਗਈ ਨਹੀਂ।
ਦੇ ਦੇ, ਦੇ ਦੇ। ਫਿਰ ਇੱਕੇ ਨਿਸ਼ਾਨਾ ਮਾਰ ਤੀਰ ਦਾ।
ਨਹੀਂ ਨਿਸ਼ਾਨਾ ਹੁਣ ਅਸੀਂ ਤਾਂ ਦੇਣ ਦੇ ਮਾਰੇ ਨੂੰ ਤੈਨੂੰ ਜਾਇਜ਼ ਮੁੱਲ ਕਰਿਆ ਸੀ।
ਤੂੰ ਹੀ ਨਿਸ਼ਾਨਾ ਇੱਕ ਮਾਰ, ਕਿੰਨੇ ਦੀ ਬੱਕਰੀ ਹੈ? ਹੈ ਨਾ, ਉਹਨਾਂ ਦੀ ਕਰਨਾ ਸਾਡੀ ਕਰ।
ਜੇ ਹੁਣ 25 ਮੰਗ ਲੈਂਦੇ, 30 ਮੰਗ ਲੈਂਦੇ, ਉਹਦਾ ਕੀ
ਅੱਛਾ,
ਹਾਂ, ਹੁਣ ਤੈਨੂੰ ਵੀ ਇੰਨੇ ਦੀ ਨਹੀਂ ਬੱਕਰੀ ਲੈ ਜਾ, ਹੁਣ 15 ਕਿਹੜਾ ਦੇ ਦੂਗਾ ਫਿਰ?
ਲੈ ਉਹਨਾਂ ਲੈ ਬੱਕਰੀ 17,000 ਦੀ ਦੇ।
ਨਹੀਂ, ਮੈਂ ਕਿਹਾ ਨਹੀਂ ਨਹੀਂ ਨਹੀਂ, ਕਦ
ਹਾਂ, ਹੁਣ ਤਾਂ ਨਹੀਂ ਕਸਰ, ਉਹ ਹੁਣ ਤਾਂ ਨਹੀਂ ਕਸਰ।
ਬਾਲੀ ਦੂਰ ਕਰ। ਨਹੀਂ ਰਾਜੂ, ਬਾਲੀ ਦੂਰ ਕਰ।
ਦੂਰ ਬਹੁਤ ਆ, ਦੂਰ ਆ, ਤੈਨੂੰ ਮੋੜ ਦੇ।
ਫਿਰ ਨੇੜੇ ਤੂੰ ਦੱਸ ਦੇ।
ਦੱਸ ਦੇ ਬਾਈ ਅੱਗੇ।
ਨੇੜੇ ਦੱਸਿਆ ਜਾਇਜ਼ ਆ, ਜਾਇਜ਼ ਹੀ ਆ ਬਸ, ਜਾਇਜ਼ ਹੀ ਆ ਜਮਾ।
ਹੈਂ, ਆ ਜਾ ਡੋਲ ਵਾਲੇ ਖੂਹ ਤੇ, ਪਾਣੀ ਦੋਏ ਭਰਾਂਗੇ।
500 ਰੁਪਇਆ ਬਸ, 500 ਰੁਪਇਆ ਘੱਟ ਦੇ ਦੇ, 22,000 ਦੇਖ ਲਾ।
ਬੋਲਾ ਹੋ ਗਿਆ।
ਹੋਰ ਫਿਰ ਬਾਈ
ਬਾਈ ਦਾ ਮੰਗਿਆ
ਨਾ
ਫੇਰ
ਨਾ 23 ਮੰਗਿਆ ਸੀ।
ਮੰਗੇ 23,000 ਮੰਗ।
ਤਾਂ ਤੋਰਦਾ ਹੁਣ ਮੈਂ ਉਹ ਇੱਕ ਖੜ ਕੇ ਵੀ ਬਾਈ ਐ ਕਹੂ ਮੇਰੇ ਮਾਲ ਤੇ ਬੰਦਾ ਨਹੀਂ ਲਿਆਉਂਦਾ ਤੂੰ।
ਨਹੀਂ ਨਹੀਂ, ਖੜਨਗੇ ਕੋਈ ਨਹੀਂ, ਉਹਦਾ
ਸਾਡਾ ਦਲਾਲਾਂ ਦਾ ਹੱਕ ਬਣਦਾ ਸਾਰੀ ਮੰਡੀ ਘੁਮਾਉਣਾ।
ਨਹੀਂ, ਚੱਲ ਤਾਂ ਚੱਲੀ ਜਾਂਦਾ।
ਫਿੱਟ ਦੀ ਗੱਲ ਆ ਤਾਂ ਨਹੀਂ।
ਹਾਂ, ਸਾਰੀ ਮੰਡੀ ਘੁਮਾਉਣਾ, ਬਾਜ਼ਾਰ ਦਿਖਾਉਣਾ, ਬਾਜ਼ਾਰ ਦਿਖਾਉਣਾ, ਮੰਡੀ ਘੁਮਾਉਣਾ।
ਹੁਣ ਐ ਜੇ ਅਗਲਾ ਲਊਗਾ ਕਹਾਂ ਮੂਹਰੇ ਅੱਗੇ ਫੇਰ ਹੀ ਆ, ਐਵੇਂ ਕੀ ਫਾਇਦਾ ਕਹਾਂ।
ਨਹੀਂ, ਚਲੋ ਤਾਂ
ਲੈ ਆ ਹਰਾ 17.5, 18 ਦੀ ਹੋ ਗਈ
ਨਹੀਂ, ਮੈਂ ਨਹੀਂ, ਮੈਂ ਕਿਹਾ ਨਹੀਂ।
ਬਾਈ। ਹੁਣ ਇਹਨੂੰ ਨਵੇੜੇ ਦਾ ਯਾਰ, ਸਿਆਣਾ ਬੰਦਾ ਵੀ
ਤੱਕ ਲਈ ਹੈ।
ਨਹੀਂ ਯਾਰ, ਹੁਣ ਅਸੀਂ ਕੋਈ ਗਲਤ ਕੰਮ ਹੀ ਨਹੀਂ ਕਰਿਆ।
ਗਰਮ ਚੰਗਿਆ ਜਾ।
ਤੂੰ 10 ਬੰਦਿਆਂ ਨੂੰ ਦਿਖਾ ਲੈ, ਜੇ ਗਲਤ ਹੈ ਤਾਂ
ਹੋਰ
ਕਾਹਨੂੰ ਦਿਖਾ ਲਾ ਯਾਰ।
ਹਾਂ, ਨਹੀਂ ਫਿਰ ਅਸੀਂ ਜਾਇਜ਼
ਕੋਈ ਉਹਨਾਂ ਦੇ ਚੂੰਟੀ ਵੱਢ ਕੇ ਪਰਾਂ ਲੈ ਜੂ ਗਾਹਕ ਤੜਕਿਆ ਕੇ।
ਵੇਚਣ ਚਲੋ ਕੋਈ ਗੱਲ ਨਹੀਂ,
ਬੜਾ ਕੁਛ ਹੁੰਦਾ ਮੇਲਿਆਂ 'ਚ।
ਚੱਲੀ ਜਾਂਦਾ।
ਬਹੁਤ ਕੁਛ ਹੁੰਦਾ ਹੈ।
ਮਿੱਠੂ ਰਾਜੂ ਲੁੱਚੇ ਨੇ, ਆ ਜਾ ਬਾਈ ਪਰਾਂ ਸਸਤੀ ਦਵਾਵਾਂ। ਬੜਾ ਕੁਛ ਹੁੰਦਾ
ਕੋਈ ਗੱਲ ਨਹੀਂ, ਆਪਾਂ ਤਾਂ ਕਹਿੰਦੇ ਆ
ਚਲੋ
ਐਂ ਚੂੰਟੀ ਵੱਢ ਕੇ ਸਾਈਡ 'ਚ ਲੈ ਜਾਂਦੇ ਨੇ ਗਾਹਕ ਨੂੰ।
ਚੱਲ ਵਧੀਆ, ਘੱਟ ਮਿਲ ਜੇ ਇਹਨਾਂ ਨੂੰ ਵਧੀਆ, ਆਪਾਂ ਤਾਂ ਕਹਿੰਦੇ ਆ ਜੇ ਘੱਟ ਮਿਲਦੀ ਆ ਵਧੀਆ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਆਪਾਂ ਨੂੰ ਐ ਕੋਈ ਵੇਚਣ
ਹਾਂ
ਆ ਤੁਸੀਂ ਵੇਚਣੀ
ਦਾ ਨਹੀਂ
ਜਾਨਵਰ ਦੀ
ਨੀ ਬੱਕਰੀ?
ਭਾਲਦੇ ਆ।
ਵੇਚਣੀ ਤਾਂ ਹੈਗੀ ਉਹ ਜਾਨਵਰ
ਅੱਛਾ ਜਾ ਹੋ ਗਈ
ਤੁਸੀਂ ਵੇਚਣੀ ਨੀ?
ਬੱਕਰੀ ਤਾਂ
18,000 ਦੀ,
ਨਹੀਂ ਮਖਾ
ਵੇਚਣੀ ਆ ਯਾਰ, ਵੇਚਾਂਗੇ
18 ਦੀ ਹੋ ਗਈ,
ਨਹੀਂ ਮਖਾ
ਕਿਸੇ ਭਾਅ ਦੀ।
ਜਾਂ 18 ਦੀ ਹੋ ਗਈ, 18 ਦੀ ਹੋ ਗਈ।
ਮਖਾ ਨਹੀਂ ਰਾਜੂ ਨਹੀਂ ਨਹੀਂ ਨਹੀਂ
ਹੁਣ ਤਾਂ ਭਜਾਉਣਾ ਭਜਾ ਦੇ ਫਿਰ, ਸਹੀ ਦੱਸ ਦੇ।
21.5 ਦੀ ਲੈ ਚੱਕ ਯਾਰ, ਜਮਾ ਸਹੀ ਹੈ 21.5 ਦੀ ਲੈ ਬਸ ਉਸ ਤੋਂ ਬਾਅਦ ਹਾਂ ਚੱਕ
ਹੈਂ ਸਾਡੇ ਕੀ ਦੀ? ਇਹ ਲੈ ਲਾ ਲੈ ਮੱਥੇ ਨਾਲ ਕੁੱਟ ਕੇ ਖਾ ਲੈ ਚੂਰਮਾ ਲਾਲਾਂ ਵਾਲੇ ਪੀਰ ਦਾ।
ਲਾ ਲੂੰਗਾ, ਕੋਈ ਗੱਲ ਚਲ ਨਹੀਂ ਮਖਾ ਨਹੀਂ ਰਾਜੂ।
19,000 ਦੀ ਹੋ ਗਈ।
ਕਾਹਨੂੰ ਪਾਣੀ ਦਿੰਦਾ ਨਹੀਂ ਪਤਾ, ਪੱਕੇ ਪੈਸਿਆਂ ਦੀ ਬੱਕਰੀ ਲੈ ਜਾ, ਬੱਕਰੀ ਮਾੜੀ ਦੀ।
ਹੋਰ
ਅੱਛਾ ਦਾਤਣ ਸਪੈਦੇ ਦੀ ਕਰੇਗਾ, ਛਾਲੇ ਭੰਨੇਗਾ,
ਨਹੀਂ ਐਵੇਂ ਫਿਰ ਕੀ ਫਾਇਦਾ ਭਕਾਈ ਜਾਂਦੇ ਆ ਕਿ ਨਹੀਂ, ਫਾਇਦਾ ਹੀ ਨਹੀਂ
ਨਹੀਂ
ਜਾਂ ਛਾਲਾ ਤੇਰਾ ਭੰਨਤਾ ਹੋ ਗਈ 20,000।
ਇਹਦਾ।
ਚੱਕ ਪੰਜ ਦੇ ਬਾਂਦਰੀ ਚਾੜਤੀ। ਖੁਸ਼ ਹੋ ਭਾਈ? ਜਿੱਥੇ ਤੁਹਾਡਾ ਤੀਰ ਦਾ ਨਿਸ਼ਾਨਾ ਤੀ ਉੱਥੇ ਹੀ ਕੱਢਤੀ ਗੁੱਲੀ, ਜਿਵੇਂ ਜਵਾਕ ਖੇਡਦੇ ਨੇ। ਖੁਸ਼ ਹੋ ਬਾਈ ਤੁਸੀਂ ਵੀ?
ਵਾਧਾ ਕਰੇ ਮਾਲਕ ਕਰਾਂ ਕੋਈ ਗੱਲ
ਖੁਸ਼ ਆ ਖੁਸ਼ ਵਾਤਾ
ਨਹੀਂ ਬਾਬਿਆਂ ਨੇ ਜਿੱਥੇ ਮੈਨੂੰ ਨਿਸ਼ਾਨਾ ਲਾਇਆ ਤੀ, ਕਿਉਂ ਬਾਈ ਮੈਂ ਹੌਲੀ ਹੌਲੀ ਟਾਂਗਾ ਉਸੇ ਸਵਾਰੀ ਤੇ ਲਿਆ ਕੇ ਖੜਾਉਣਾ ਟੇਸਣ ਤੇ।
ਨਾ ਨਾ ਕੋਈ ਗੱਲ ਨਹੀਂ। 500 ਦਾ
ਇਹ ਸਭ ਸੌਦੇ ਵੀ ਕਰਾਉਣ ਦੇ ਕੋਈ ਢੰਗ ਹੋਣੇ ਚਾਹੀਦੇ ਨੇ।
10 ਦੇ ਦਿਓ ਇਧਰੋਂ।
ਹਾਂਜੀ ਬਾਈ, ਇਹਨੂੰ ਉਰੀ ਖੜੀ ਰਹਿੰਦੀ ਹੈ ਜੇ
ਆਇਆ ਆ ਖੜੀ
ਕੋਈ ਗੱਲ ਨਹੀਂ, ਖੜੀ ਆ ਕੋਈ ਨਾ ਦੇਖਣ ਦੇਖਣ ਦੇ ਕੋਈ ਗੱਲ ਨਹੀਂ।
ਮੇਲਾ ਦੇਖਣ ਦੇ ਇਹਨਾਂ ਨੂੰ, ਜਵਾਕਾਂ ਨੂੰ ਰੋਟੀ ਰੋਟੀ ਖਵਾ ਕੇ ਤੋਰਾਂਗੇ।
ਨਾ ਕੋਈ ਗੱਲ
ਹਾਂ ਆਪਣੇ ਮੈਂ ਫੈਨ ਨੇ ਮਨ ਤੇ ਜਿਉਂਦੇ ਰਹਿਣ, ਇਹਨਾਂ ਦੀ ਤਾਰੇ ਹੋਏ ਆ ਅਸੀਂ ਵਿਚਾਰਿਆਂ ਦੇ।
ਨਾ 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 ਕੋਈ ਹੈ 500 ਸਾਈ ਵਾਲਾ।
ਆ ਸਾਈ ਰਾਜੂ ਭਾਈ,
ਕੋਈ ਨੀ ਵਿੱਚ ਹੀ ਪਾ ਲਾਂਗੇ।
ਕਿੰਨੇ
ਆ ਫੜੇ 10,000 10 ਉਧਰੋਂ ਦੇ ਦਿਓ।
ਅੱਛਾ ਬਾਬਾ ਜੀ,
ਉਹ ਤਾਂ 9.5 ਦੇ ਦੇਣੇ ਤੇਰਾ।
ਆ ਫੜ ਲਿਓ, ਸਾਈ ਵਾਲਾ ਲੈ ਲਓ 500।
ਬੱਕਰੀ ਦੀ ਮੁੰਡੇ ਉਹਨਾਂ ਬੁਲਾਇਓ ਮਾੜੀ ਜੀ, ਵੀਡੀਓ ਬਣਾਵਾਂਗੇ।
ਆ ਦੇਖੋ ਪਾਣੀ ਪੀਣੇ
ਪਾਣੀ ਪੀ ਜਾਂਦੀ।
ਇਹ ਵੀਡੀਓ ਬਣਾਈ ਹੋਈ ਇੱਧਰੋਂ ਰਹਿਵੇਂ ਇਕੱਠੇ ਆ।
ਲੈ ਰਾਜੂ।
ਆ ਲੈ ਰਾਜੂ,
ਵਧੀਆ ਸਾਈ ਵਾਲਾ ਬੱਚੇ ਆ।
ਆ ਰੱਖ ਗੱਲ।
ਲੈ ਮੇਰੀ ਆ
ਇੱਧਰ ਲੱਗੀ।
ਫਿਰ ਇਹ ਤਾਂ ਦੇ ਸਾਈ ਵਾਲਾ
ਆ ਖੜੀ ਆ
ਆ ਹੈਗੀ ਆ, ਹੈਗੀ ਆ, ਇਧਰ ਆ ਖੜੀ ਆ।
ਕਰ ਮਾਨ ਬਾਬਾ, ਸਾਈ ਵਾਲਾ ਮੈਂ ਆਪਦੇ ਹੱਥ 'ਚ ਹਜੇ ਰੱਖ ਰਿਹਾ,
ਪਾਣੀ ਪੀਣ ਜਾਂਦੀ ਆ, ਉਹ ਖੜੀ ਆ।
ਕੋਈ ਨਹੀਂ, ਕੋਈ ਨਹੀਂ।
ਸੌਦੇ ਹੋਰ ਕਰਾਂਗੇ ਇਹਦੇ ਨਾਲ।
ਥੋੜਾ ਬਾਹਰ ਸੀਗਾ ਜੀ,
ਬਸ ਹੁਣ ਤੇ ਸੌਦੇ ਕਰ, ਬਹੁਤ ਕਰਦੇ ਹੁੰਦੇ ਰਾਜੂ।
ਹੁਣ ਨਹੀਂ ਕਰਦੇ, ਬਹੁਤ ਕਰਦੇ
ਤਿੰਨ
ਹਾਂ ਹਾਂ, ਲੱਗੂ ਲੱਗੂ, ਲੱਗੂਗੀ ਜੀ, ਲੱਗੂਗੀ। ਡੱਬਾ ਭਾਈ ਨਾਲ ਹੀ 10 ਕੁ ਮਿੰਟ ਲੱਗਣਗੇ, ਥੋੜਾ ਜਿਹਾ ਕੰਮ ਕਿਤੇ ਬਾਹਰ ਸੀ।
ਸਾਡੇ ਪੁੱਤ ਪਾਸੇ ਪਾਸੇ ਪਾਸੇ।
ਆਹ ਖੜੀ ਆ, ਉਹ ਪਾਣੀ ਜਿਹਾ ਪੀ ਜਾਣਾ।
ਕੀ ਹੋ ਗਿਆ ਜੀ? ਠੀਕ ਹੋ?
ਠੀਕ ਹੈ ਵੀਰੇ,
ਠੀਕ
ਚੱਲ ਇਹ ਫੜ ਲੈਣਗੇ ਬਿੰਦ ਕਰੂ।
ਚੱਲ
ਲੈ ਆਣੀ ਜੀ।
10-20 ਰੁਪਏ, 10-20 ਰੁਪਏ ਕੁੜੀ ਨੂੰ ਮਾਨ ਕਰਦੀ ਛੋੜ, ਜੋ ਤੇਰੀ ਮਰਜ਼ੀ ਲਿਖਿਆ ਦਿਓ ਫੇਰ ਆਪੋ ਉਹਦੀ ਥੋੜੀ ਲਿਖਿਆਈ ਹੈ।
ਲੈ।
ਆ ਵੀ ਲੈ ਜਾ,
ਆ ਲਓ ਜੀ।
ਇਹ ਹੁਣ ਉਹਨਾਂ ਦੀ ਪਸੰਦ ਹੈ
ਚੰਗੀ ਆ ਬੱਕਰੀ, ਪਰ ਹੈ ਮਹੀਨੇ ਕੁ ਦੀ ਐ, ਮੈਂ ਤਾਂ ਗੱਪ ਮਾਰ ਦੂੰਗਾ।
ਨਾ, ਉਹ ਅਗਲੀ ਦੀ ਮਰਜ਼ੀ। ਤੈਂ ਸੱਚ ਦੱਸਤਾ, ਲਿਜਾਣੀ ਲਿਆਉਣੀ ਉਹਨਾਂ ਦੀ ਮਰਜ਼ੀ ਹੈ।
ਜੋੜੀ ਦੀ ਜੋੜੀ ਲੈ ਜੋੜੇ ਚੱਲ ਵਧੀਆ ਦਾ ਲੈ ਜਾਓ, ਨਹੀਂ ਕੋਈ ਗੱਲ।
ਨਹੀਂ ਨਹੀਂ, ਮਹੀਨੇ ਮਹੀਨੇ ਨਹੀਂ।
ਕਿਉਂ ਬਈ ਚੱਲਦੀ ਐ, ਇਹਦਾ ਨਰਮ ਗਰਮ ਹੋ ਜੂ, ਚਾਹ ਪੱਤੀ ਮਿੱਠਾ ਘੱਟ ਕਰ ਲਾਂਗੇ।
ਚੰਗੀ ਆ ਪੱਠ ਉਹਦੇ ਨਾਲ, ਐ ਮਾੜੀ ਨਹੀਂ ਵੀ ਗੱਪਣ ਦਾ ਹੀ ਨਹੀਂ ਅਜੇ, ਗੱਪਣ ਮਹੀਨੇ ਦੀ ਹੋਊ ਕੋਈ ਨਹੀਂ।
ਉਹ ਮਹੀਨੇ ਫਿਰ ਨਾ ਹੋਇਆ ਗੱਲ।
ਮਹੀਨੇ ਵਾਲੀ ਦਾ ਨਾ ਹੋਏ ਵਾਲੀ ਆ, ਖਾਲੀ ਕਰਕੇ ਦਿੰਨੇ ਆ ਮੈਂ।
ਯਾਰ ਫੰਡ ਕਰ ਕੀ ਲੈ ਵੀਰੇ, ਕਿਹੜੀ ਗੱਲ ਆ?
ਫੰਡਰਾਂ ਵਾਲਾ ਮੁੱਲ ਲਾ ਦਾਂਗੇ।
ਆ ਗੱਪਣ ਖਾਲੀ ਹੋਣੀ ਨਹੀਂ।
ਕੀ ਰੇਟ ਮੰਗਦਾ?
ਇਹਦਾ 17,000 ਰੁਪਏ।
ਯਾਰ ਹੋਵੇ ਨਾ ਹੋਵੇ, ਹੈ ਤਾਂ ਬੱਕਰੀ ਗੱਭਣਾ।
ਹਾਂ,
ਪਰ ਜੀ ਮੋੜੀ ਮੁੰਡਿਆ ਪਿੱਛੇ ਬੇਟੇ ਪਛਾਣ ਨੂੰ ਮੋੜੀ ਬੇਟੇ ਮੋੜ, ਮੈਂ ਦੱਸੂਗਾ ਬੱਕਰੀ।
ਨਹੀਂ, ਇਹ ਵੀ ਆਪਾਂ ਐਵੇਂ ਕਹਿ ਕੇ ਦੇਈਏ, ਕੱਲ ਨੂੰ ਬੋਲ ਪਏ, ਫਿਰ ਉਹ ਗੱਲ ਦਾ ਫਾਇਦਾ ਨਹੀਂ ਨਾ।
ਯਾਰ ਮੈਂ ਦੱਸੂ, ਬੱਕਰੀ ਚੈੱਕ ਕਰ ਲਓ ਮੈਨੂੰ, ਕੋਈ ਗੱਲ ਨਹੀਂ
ਸਾਰਾ ਹੀ ਮੋੜ
ਖਿੱਚ ਲੈ ਇੱਧਰ ਕਰ।
ਏਦਾਂ ਹੀ ਲਾਇਓ ਸਿੱਧੀ।
ਟਾਈਮ ਮੋੜ ਲਾ
ਖਾਲੀ ਹੋਣੀ ਨਹੀਂ ਚਾਹੀਦੀ ਰਾਜੂ, ਫਿਰ ਪਤਾ ਨਹੀਂ ਕੋਈ, ਠੀਕ ਹੈ ਕਿ ਨਹੀਂ?
ਗਾਹਾਂ ਕਰਮ ਨੇ ਯਾਰ।
ਨਹੀਂ, ਆਪਾਂ ਖਾਲੀ ਕਰਕੇ ਦੇਵਾਂਗੇ, ਕੱਲ ਨੂੰ ਫਿਰ ਗੱਲ ਦੇਣੀ
ਚੱਲ ਚੈੱਕ ਕਰਕੇ ਦੇ ਲੈ ਯਾਰ, ਕੋਈ ਐ ਨਹੀਂ ਹੈਗਾ ਜੇ 5 ਹੱਥ ਨੂੰ।
ਭਾਈ।
ਉਹ ਇਹਨਾਂ ਦੇ ਕਰਮ ਆ।
ਹਜੇ ਮਾੜੀ ਮੋਟੀ ਗੱਠ ਰੜਕਦੀ ਹੈ, ਪੱਕੀ ਨਹੀਂ ਹੈ।
ਫੇਰ ਮੂਹਰੇ ਆਉਣੇ ਆ।
ਪਾਣੀ ਦੀ ਗੱਠ ਬਣੀ ਹੋਈ ਜ਼ਰੂਰ ਹੈ, ਬੱਚਾ ਨਹੀਂ ਹਜੇ ਬਣਿਆ।
ਬੱਕਰਾ ਹੈਗਾ ਫਿਰ।
ਰਾਜੂ ਰਹਿਣ ਦੇ ਫਿਰ ਹੁਣ।
ਪਰਚੀ
ਤੇ ਗੱਲ ਸੁਣ, ਸੌਦਾ ਭਾਅ ਚ ਲੈ ਲੈ,
ਬਸ।
ਰਾਜੂ, ਜਿਹਦੇ ਪੱਠਾ ਲੈ ਕੇ ਉਦੋਂ, ਜਿਹਦੇ ਪੱਠਾ ਵੇਚ ਰਹੇ ਉਦੋਂ
ਪੱਠ ਦੇ ਭਾਅ ਚ। ਹੂੰ
ਬਹੁਤ ਆ ਯਾਰ ਇੰਨੇ ਕੋਲ।
ਨਾ ਲਵਾਂਗੇ ਜੀ, ਕਦੇ ਸੰਤਾਂ ਦੇ ਪੈਸੇ ਮੁੱਕਦੇ ਨੇ,
ਪੈਸੇ ਨਹੀਂ ਮੁੱਕਦੇ।
ਲਵਾਂਗੇ। ਉਹ ਸਾਈ ਤਾਂ ਦਿਓ।
ਚੱਲ ਚੈੱਕ ਕਰ ਲੈ
ਓਏ ਆਪਣੇ ਬੋਕ ਤਾਂ ਹੈਗਾ, ਬੱਕਰੀ ਹੋਈ ਕ੍ਰੋਸ ਨਾ ਹੋਈ।
ਹੋ ਜੂ ਬੋਕਤ, ਸਾਲੀ ਜਾਤ ਦਾ ਦੇਖ ਕਹੀ ਜੀ ਐ, ਉਹ ਜਾਤ ਦਾ ਦੇਖ ਲੈ ਪਤੰਦਰਾ, ਨਵੀਂ ਪੱਠ ਜਮੀ।
ਬੱਕਰੀ ਨਿਕਲਣੀ ਨਹੀਂ, ਖਾਲੀ ਨਿਕਲੀ ਬੱਕਰੀ ਕੱਦ ਵਾਲੀ ਆ, ਨਵੀਂ ਆ ਜਮਾ ਦੰਦਾਂ ਦੀ।
ਹਾਂ, ਗੱਬਣੇ ਬੱਕਰੀ
ਰਾਜੂ, ਜਿੱਦਣ ਵੀਰੇ ਪੱਠਾ ਵੇਚਣਾ ਹੈ ਨਾ, ਉਦੋਂ ਲੈ ਲਵਾਂਗੇ, ਕੋਈ ਹੋਰ ਨਾ ਹੁਣ ਆਪਾਂ 4-5 ਲੱਖ ਲੈ ਲੈ, ਤਿੰਨ ਚਾਰ ਲੱਖ।
ਚਾਰ ਪੰਜ ਹੋ ਗਏ, ਬਹੁਤ ਆ ਹੁਣ।
ਵੀ ਹੋਰ ਗੱਲ ਹੈਗੀ, ਜੇ ਕੋਈ ਪੈਸੇ ਪੂਸੇ ਦਾ ਚੱਕਰ ਹੈ ਸਾਨੂੰ ਅਗਲੀ ਮੰਡੀ ਦੇ ਦਿਓ, ਪੈਸੇ ਦਾ ਨਹੀਂ
ਲੈਣੀ ਹੈ? ਹੈ ਆ ਤੂੰ ਆ ਜਾ।
ਨਹੀਂ ਵੀਰੇ,
ਕੋਈ।
ਆਇਆ
ਪੈਸਿਆਂ ਦਾ ਚੱਕਰ ਨਹੀਂ
ਕਈ
ਆ ਜਾ, ਹੋਣੀ ਹੈ
ਹੈਗਾ।
ਵਾਰੀ ਹੁੰਦਾ ਵੀ ਚੱਲ ਕਈ ਵਾਰੀ ਘੱਟ ਵੱਧ ਲਿਆਉਂਦੇ ਆਪਾਂ ਕੋਲੇ।
ਬਾਬਾ। ਤੁਸੀਂ ਲੈਣੀ ਨਹੀਂ?
ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਚੱਕਰ।
ਹਾਂ, ਜੇ ਕਈ ਵਾਰੀ ਹੁੰਦਾ ਘੱਟ ਵੱਧ ਤੇ ਅਗਲੀ ਮੰਡੀ ਦਾ ਕਰ ਲਾਂਗੇ, ਇਹੋ ਜੀ ਗੱਲ।
ਤੁਸੀਂ ਲੈਣੀ ਨਹੀਂ ਲੈਣੀ? ਉਹ ਖੜ ਜਾ, ਤੁਸੀਂ ਲੈਣੀ ਨਹੀਂ ਹੈਗੀ ਬੱਕਰੀ ਇਹ?
ਆਹੋ, ਤੁਹਾਡੇ ਫਿੱਟ ਆਈ ਦੀ ਆ ਚੀਜ਼, ਤੁਹਾਡੇ ਫਿੱਟ ਆਈ ਦੀ ਗੱਲ ਆ, ਠੀਕ ਹੈ।
ਭਾਅ ਚ ਬਹੁਤ ਹੈ ਬੱਕਰੀ, ਪੱਠ ਦੇ ਭਾਅ ਚ। ਆ ਗਿਆ ਮੈਂ, ਫੜੀ ਮੈਨੂੰ।
ਛੱਡ ਛੱਡ ਦੇ ਗੁਰੂ ਜਾਂਦੇ।
ਕਈ ਵਾਰੀ ਆਪਾਂ ਘੱਟ ਵੱਧ ਲਿਆਉਂਦੇ ਆ, ਉਹ ਵੀ ਕੋਈ ਗੱਲ ਨਹੀਂ ਐਡੀ।
ਫੜ ਯਾਰ।